ਸਤਿ ਸ੍ਰੀ ਅਕਾਲ ਜੀ, Sabab Media ਦੇ ਪ੍ਰੋਗਰਾਮ ਗੁਸਤਾਖੀ ਮਾਫ ਵਿੱਚ ਤੁਹਾਡਾ ਸਵਾਗਤ ਹੈ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਪਹਿਲਾਂ ਵੀ ਜੋ ਅਸੀਂ ਗੁਸਤਾਖੀ ਮਾਫ ਪ੍ਰੋਗਰਾਮ ਕੀਤਾ ਸੀਗਾ, ਉਹਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ। ਸੋ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਅੱਜ ਹੋਣਗੇ ਸਾਡੇ ਸੀਨੀਅਰ ਪੱਤਰਕਾਰ ਅਵਤਾਰ ਨਗਲੀਆਂ ਜੀ। ਇਹਨਾਂ ਨਾਲ ਆਪਾਂ ਕੁਝ ਸਵਾਲ ਕਰਾਂਗੇ, ਸੋ ਇਹਨਾਂ ਤੋਂ ਉਹਨਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਸੋ ਪਹਿਲਾ ਮੇਰਾ ਸਵਾਲ ਹੈ ਕਿ ਅੱਜ ਦੇ ਸਮੇਂ 'ਚ ਜਿਹੜੇ ਅਵਾਰਾ ਪਸ਼ੂ ਹੈ, ਉਹਨਾਂ ਦਾ ਬਹੁਤ ਵੱਡੀ ਗੰਭੀਰ ਸਮੱਸਿਆ ਹੈ, ਕਿਉਂਕਿ ਪਿਛਲੇ ਦਿਨੀ ਗਾਇਕ ਰਾਜਵੀਰ ਜਵੰਦਾ ਦੀ ਵੀ ਕੁਝ ਅਵਾਰਾ ਪਸ਼ੂਆਂ ਦਾ ਸੜਕ ਹਾਦਸੇ 'ਚ ਮੌਤ ਹੋ ਗਈ ਸੀ।
ਹੂੰ ਸੜਕ ਹਾਦਸਾ। ਹੂੰ ਹੂੰ
ਤੇ ਇਸ ਬਾਰੇ ਤੁਹਾਡੇ ਤੋਂ ਆਪਾਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਇਹਨਾਂ ਦਾ ਕੀ ਹੱਲ ਹੋ ਸਕਦਾ।
ਹੂੰ ਜੋਰਾ ਜੀ, ਬਹੁਤ ਬਹੁਤ ਧੰਨਵਾਦ ਤੇ ਸਾਰੇ ਦਰਸ਼ਕਾਂ ਦਾ ਵੀ ਫਿਰ ਤੋਂ ਸਵਾਗਤ। ਤੇ ਮੈਨੂੰ ਤਾਂ ਨਹੀਂ ਲੱਗਦਾ ਵੀ ਸਾਡੇ ਦੇਸ਼ ਦੇ ਵਿੱਚ ਅਵਾਰਾ ਜਾਨਵਰਾਂ ਦਾ, ਅਵਾਰਾ ਕੁੱਤਿਆਂ ਦਾ ਕੋਈ ਹੱਲ ਹੋ ਸਕਦਾ। ਅਕਸਰ ਜੋਰਾ ਜੀ ਆਪਾਂ ਕਹਿ ਦਿੰਦੇ ਕਿ ਅਵਾਰਾ ਜਾਨਵਰ ਹੈ, ਪਰ ਮਾਫ ਕਰਨਾ, ਸੜਕਾਂ ਦੇ ਵਿੱਚ ਅਸੀਂ ਗਲੀਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਆਮ ਕਸਬਿਆਂ ਦੇ ਵਿੱਚ ਆਪਾਂ ਆਮ ਦੇਖਦੇ ਹਾਂ, ਸਿਰਫ ਸਿਰਫ ਜਿਹੜਾ ਸੜਕਾਂ ਤੇ ਜੇ ਕੋਈ ਘੁੰਮਦਾ ਅਵਾਰਾ ਜਾਨਵਰ ਘੁੰਮਦਾ, ਜਾਨਵਰਾਂ ਦੇ ਰੂਪ ਦੇ ਵਿੱਚ ਜੇ ਕੋਈ ਘੁੰਮਦਾ, ਉਹ ਤਾਂ ਸਿਰਫ ਗਾਂ, ਸਾਂਢ ਜਾਂ ਫਿਰ ਕੁੱਤੇ ਨੇ।
ਸਹੀ ਗੱਲ ਹੈ। ਹਾਂਜੀ
ਕਹਿ ਦਿੰਦੇ ਹਾਂ ਅਕਸਰ, ਮਾਫ ਕਰਨਾ, ਆਪਾਂ ਕਹਿ ਦਿੰਦੇ ਹਾਂ ਕਿ ਅਵਾਰਾ ਜਾਨਵਰ, ਜਾਨਵਰ ਦਾ ਫਿਰ ਉਹ ਕੋਈ ਉਹ ਹੋ ਸਕਦਾ, ਮੈਨੂੰ ਲੱਗਦਾ ਕੋਈ ਘੋੜਾ, ਗਧਾ, ਕੋਈ ਊਠ, ਕੋਈ ਮਾੜਾ ਮੋਟਾ ਕੁਝ ਮੱਝ ਕੋਈ ਹੋ ਸਕਦਾ।
ਹਾਂਜੀ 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 ਹਾਂਜੀ
ਪਰ ਮੈਂ ਕਦੇ ਵੀ, ਮਾਫ ਕਰਨਾ, ਮੈਂ ਤਾਂ ਕਦੇ ਕੋਈ ਮੱਝ, ਕੋਈ ਘੋੜਾ, ਊਠ ਮੈਂ ਛੇਤੀ ਛੇਤੀ ਮੈਂ ਤਾਂ ਨਹੀਂ ਦੇਖਿਆ, ਜਾਂ ਫਿਰ ਕੋਈ ਬਾਂਦਰ ਜਾਂ ਬਿੱਲੀਆਂ ਵਗੈਰਾ ਹੋਣਗੇ, ਪਰ ਉਹਨਾਂ ਦਾ ਨਿੱਜੀ ਨੁਕਸਾਨ ਕੋਈ ਨਹੀਂ ਹੁੰਦਾ, ਕਿਉਂਕਿ ਆਮ ਕਰਕੇ ਜਿਹੜੀਆਂ ਗਾਵਾਂ ਨੇ, ਮਾਫ ਕਰਨਾ, ਧਰਮ ਦੇ ਨਾਲ ਜੋੜ ਲਿਆ ਜਾਂਦਾ ਗੱਲ ਨੂੰ, ਹਨਾ।
ਹਾਂ ਨਹੀਂ ਨਹੀਂ ਨਹੀਂ। ਹਾਂਜੀ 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 ਸਹੀ ਗੱਲ ਹੈ।
ਜੇ ਕੋਈ ਵੱਧ ਘੱਟ ਕਰਦੇ ਹੋ ਸਕਦਾ ਗੁਸਤਾਖੀ ਮਾਫ ਕਰਨ ਤੋਂ ਪਹਿਲਾਂ ਵੀ ਜਿੰਨੇ ਕਿਤੇ ਚੱਲਣ ਤੋਂ ਪਹਿਲਾਂ ਸਾਡੇ ਤੇ ਜ਼ਰੂਰ ਕਿਤੇ ਪਰਚਾ ਹੋ ਜੇ, ਹਨਾ, ਬਾਅਦ ਚ ਮਾਫੀਆਂ ਮੰਗਦੇ ਫਿਰੀ ਜਾਓ, ਹਨਾ।
ਹਾਂਜੀ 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 ਹਾਂਜੀ
ਤਾਂ ਜ਼ਿਆਦਾਤਰ ਜ਼ਿਆਦਾਤਰ ਜਿਹੜਾ ਮਤਲਬ ਬਹੁਤ ਮਾੜਾ ਹਾਲ ਹੈ ਆਮ ਕਰਕੇ ਜਿਹੜਾ ਗਾਵਾਂ ਤੇ ਕੁੱਤਿਆਂ ਦਾ, ਤੇ ਕੁੱਤਿਆਂ ਦਾ ਵੀ ਇੰਨਾ ਜ਼ਿਆਦਾ ਹੋ ਗਿਆ ਵੀ ਸਰਕਾਰਾਂ ਦਾ ਕੋਈ ਧਿਆਨ ਹੈ ਕਿ ਨਹੀਂ ਕਿਤੇ ਵੀ ਕਰਕੇ।
ਸਹੀ ਗੱਲ ਹੈ। ਹਾਂਜੀ ਹਾਂਜੀ
ਠੀਕ ਹੈ, ਮੇਨਕਾ ਗਾਂਧੀ ਜੀ ਨੇ ਜਦੋਂ ਕਿਤੇ ਉਹ ਬਾਜ਼ਾਰ ਦੇ ਵਿੱਚ ਸਨ, ਪਾਵਰ ਦੇ ਵਿੱਚ ਸਨ, ਤੋਂ ਇੱਕ ਦੋ ਕਾਨੂੰਨ ਇਹੋ ਜਿਹੇ ਜਿਹੜੇ ਅਵਾਰਾ ਜਾਨਵਰਾਂ ਦੇ ਹੱਕ ਦੇ ਵਿੱਚ ਉਹ ਕਰਵਾ ਗਏ।
ਹਾਂਜੀ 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 ਹਾਂਜੀ
ਠੀਕ ਹੈ, ਜਿਵੇਂ ਕਿ ਮੈਂ ਇੱਕ ਵੀਡੀਓ ਵੀ ਤੁਹਾਨੂੰ ਨਾਲ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਵੀਡੀਓ ਵੀ ਦਊਂਗਾ ਕਿ ਕਿਵੇਂ ਘਰਾਂ ਦੇ ਮੂਹਰੇ ਛੋਟੇ ਛੋਟੇ ਬੱਚੇ ਉਹਨਾਂ ਦੇ ਕਤੂਰੇ ਕੁੱਤੇ ਅੱਜ ਕੱਲ੍ਹ ਪੱਪੀ ਉਹਨਾਂ ਦੇ ਕਿਵੇਂ ਪਨਪ ਰਹੇ ਨੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਵੀ ਵੱਡੇ ਕੁੱਤੇ ਬਣ ਜਾਣਾ, ਹਨਾ।
ਹਾਂ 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 ਹਾਂਜੀ।
ਤਾਂ ਜਿਵੇਂ ਆਮ ਕਰਕੇ ਹੁੰਦਾ ਵੀ ਜਿਵੇਂ ਤੁਹਾਨੂੰ ਵੀ ਪਤਾ ਹੀ ਹੈ ਵੀ ਕਿਵੇਂ ਗਊ ਸੈਸ ਲਿਆ ਜਾਂਦਾ, ਪਰ ਉਹਨਾਂ ਦਾ ਗਾਵਾਂ ਗਾਵਾਂ ਦਾ, ਉਹਨਾਂ ਸਾਂਢਾਂ ਦਾ ਤਾਂ ਪ੍ਰਬੰਧ ਕੋਈ ਨਹੀਂ ਹੋ ਸਕਦਾ।
ਮੈਂ ਤੁਹਾਨੂੰ ਇਸੇ ਗੱਲ 'ਤੇ ਆਉਣਾ ਚਾਹੁੰਦਾ ਸੀਗਾ ਕਿ ਜਿਹੜੇ ਆਪਾਂ ਨੁਮਾਇੰਦੇ ਚੁਣ ਲੈਂਦੇ ਹਾਂ, ਚੁਣੇ ਹੋਏ ਨੁਮਾਇੰਦੇ ਹੈ, ਇਹਨਾਂ ਦਾ ਵੀ ਕੋਈ ਇੱਧਰ ਨੂੰ ਕੋਈ ਵਿਸ਼ੇਸ਼ ਧਿਆਨ ਨਹੀਂ ਹੈਗਾ।
ਹੂੰ
ਸਾਡੇ ਤੋਂ ਅਸੀਂ ਗੱਡੀ ਲੈਂਦੇ, ਮੋਟਰਸਾਈਕਲ ਲੈਂਦੇ ਹਾਂ, ਗਊ ਸੈਸ ਦੇ ਰੂਪ ਵਿੱਚ ਕਈ ਇਹੋ ਜਿਹੀਆਂ ਚੀਜ਼ਾਂ ਹੈ ਜਿਹਨਾਂ 'ਚ ਸਾਤੋਂ ਗਊ ਸੈਸ ਪੱਕਾ ਲਿਆ ਹੀ ਜਾਂਦਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਆਪਾਂ ਮੋਟਰਸਾਈਕਲ, ਕਿਉਂਕਿ ਮੋਟਰਸਾਈਕਲ, ਗੱਡੀ, ਕੋਈ ਵੀ ਇਸ ਤਰ੍ਹਾਂ ਦਾ ਵਾਹੀਕਲ ਖਰੀਦਦੇ ਹਾਂ, ਉਹਦੇ 'ਚ ਪੱਕਾ ਆਪਾਂ ਨੂੰ ਗਊ ਸੈਸ ਦੇਣਾ ਪੈਂਦਾ, ਪਰ ਕੋਈ ਜ਼ਿਲ੍ਹੇ ਦਾ ਡੀ ਸੀ, ਕੋਈ ਮੰਤਰੀ, ਕੋਈ ਆਪਣਾ ਨੁਮਾਇੰਦਾ ਹੈ, ਉਹਨਾਂ ਦਾ ਇਸ ਵੱਲ ਕੋਈ ਧਿਆਨ ਨਹੀਂ ਹੈਗਾ।
ਹੂੰ
ਸੋ ਸਰਕਾਰਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਇਸ ਬਾਰੇ ਵੀ?
ਜੋਰਾ ਜੀ, ਪਤਾ ਮਾਫ ਕਰਨਾ ਹੁੰਦਾ ਕੀ ਇਹ ਸਿਸਟਮ, ਜਦੋਂ ਕਿਤੇ ਸਿਸਟਮ ਦੇ ਬਾਹਰ ਆਮ ਬੰਦਾ ਹੁੰਦਾ, ਜਿਵੇਂ ਆਮ ਆਦਮੀ ਪਾਰਟੀ ਦੇ ਵੀ ਬਹੁਤ ਲੀਡਰ ਕਹਿੰਦੇ ਸੀਗੇ ਵੀ ਅਸੀਂ ਕੋਈ ਸਿਕਿਉਰਿਟੀ ਨਹੀਂ ਲੈਣੀ, ਅਸੀਂ ਕੋਈ ਬੱਤੀਆਂ ਨਹੀਂ ਰੱਖਾਂਗੇ, ਅਸੀਂ ਕੋਈ ਸਰਕਾਰੀ ਬੰਗਲੇ ਨਹੀਂ ਲੈਣੇ, ਹਨਾ, ਵੀ ਅਸੀਂ ਕੋਈ ਫੰਡ ਨਹੀਂ ਸਰਕਾਰ, ਮਤਲਬ ਇਹ ਜਦੋਂ ਕਿਤੇ ਸਿਸਟਮ ਦੇ ਅਸੀਂ ਬਾਹਰ ਹੁੰਨੇ ਉਦੋਂ ਤਾਂ ਬਹੁਤ ਕੁਝ ਸਾਨੂੰ ਲੱਗਦਾ ਵੀ ਸਾਰਾ ਕੁਝ ਅਸੀਂ ਜਿਵੇਂ ਇੱਕ ਜਾਦੂ ਦੀ ਛੜੀ ਮਾਰ ਕੇ ਅਸੀਂ ਸਾਰਾ ਕੁਝ ਆਪਣੇ ਉਹਦੇ 'ਚ ਅਸੀਂ ਕਰ ਲਾਂਗੇ, ਪਰ ਹੁੰਦਾ ਕੁਝ ਨਹੀਂ ਹੈਗਾ ਸਿਸਟਮ ਦੇ ਵਿੱਚ ਬਣ ਕੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ, ਕਰ ਲੈਵਾ।
ਜਿਵੇਂ ਤੁਸੀਂ ਕਹਿੰਦੇ ਹੋ ਸਰਕਾਰ ਨੁਮਾਇੰਦੇ ਆਪਾਂ ਕਿਤੇ ਚੁਣਦੇ ਆ ਜਾਂ ਕੋਈ ਹੋਰ, ਉਹ ਉਹ ਕਿਤੇ ਨਾ ਕਿਤੇ ਉਹੀ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਜਿਹੜੀ ਗਾਵਾਂ ਵਾਲਾ ਜਿਹੜਾ ਜੁਗਾੜ ਹੈ ਧਰਮ ਦੇ ਨਾਲ ਜੋੜ ਲਿਆ ਜਾਂਦਾ ਕਿਤੇ, ਤਾਂ ਉਹ ਬੰਦਾ ਵੀ ਫਿਰ ਉਹਨੂੰ ਧਰਮ ਦੀ ਨਜ਼ਰ ਦੇ ਨਾਲ ਹੀ ਜੋੜ ਲੈਂਦਾ। ਅਗਲਾ ਕਹਿੰਦਾ ਜੀ ਮੈਨੂੰ ਕਿਆ ਲੋੜ ਹੈ ਮੈਂ ਆਪਣੀਆਂ ਵੋਟਾਂ ਖਰਾਬ ਕਰਾਂ, ਕੱਲ੍ਹ ਨੂੰ ਮੈਂ ਇਹਦੇ ਬਾਰੇ ਕੋਈ ਕਿੰਤੂ ਪਰੰਤੂ ਕਰਾਂ, ਉਹਨੂੰ ਉਹਨੂੰ ਕੀ ਲੈਣਾ, ਉਹਦੇ ਹੂਟਰ ਮਾਰਦੀਆਂ ਗੱਡਾਂ ਨਹੀਂ, ਉਹਦੇ ਅੱਗੇ ਸਿਕਿਉਰਿਟੀ ਲੱਗੀ ਹੋਈ, ਉਹਨੂੰ ਤਾਂ ਮਤਲਬ ਹੀ ਕੋਈ ਨਹੀਂ ਹੈਗਾ।
ਹਾਂਜੀ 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 ਹਾਂਜੀ, ਸਹੀ ਗੱਲ ਹੈ, ਸਹੀ।
ਜਿਹੜੇ ਮਰਨੇ ਤਾਂ ਮਰਦੇ ਤਾਂ ਆਮ ਲੋਕ ਨੇ, ਮਰਨਾ ਤਾਂ ਆਮ ਜਨਤਾ ਨੇ ਜੋਰਾ ਜੀ, ਮਰਨਾ ਤਾਂ ਆਮ ਲੋਕਾਂ ਨੇ।
ਹਾਂਜੀ ਹਾਂਜੀ। ਆ ਇੱਕ ਨਿਊ ਚੰਡੀਗੜ੍ਹ 'ਚ ਹੁਣੇ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਹਾਦਸਾ ਹੋਇਆ, ਮੁੰਡਾ ਸਿਕਿਉਰਿਟੀ ਗਾਰਡ ਲੱਗਿਆ ਹੋਇਆ ਸੀਗਾ, ਪਰਿਵਾਰ 'ਚ ਉਹਦੇ ਦੋ ਬੱਚੇ ਹੈ, ਇੱਕ ਬੇਟੀ ਇੱਕ ਬੇਟਾ, ਮਤਲਬ ਛੋਟੇ ਬੱਚੇ ਹੈ, ਮਾਂ ਬਾਪ ਹੈ, ਬਜ਼ੁਰਗ ਹੈ, ਘਰ ਦੀ ਘਰ ਵਾਲੀ ਹੈ, ਉਹ ਐਡਾ ਕੰਮ ਕਰਨੇ ਦੇ ਲਾਇਕ ਹੈ ਨਹੀਂ ਵਿਚਾਰੀ।
ਹੂੰ ਬੱਚੇ, ਹਾਂ।
ਉਹ ਸਿਕਿਉਰਿਟੀ ਗਾਰਡ ਸੀਗਾ, ਆਪਣੇ ਪਰਿਵਾਰ ਨੂੰ ਪਾਲਦਾ ਸੀਗਾ।
ਹੂੰ
ਰਸਤੇ 'ਚ ਐਕਸੀਡੈਂਟ ਹੋਇਆ, ਹਫ਼ਤੇ ਦਸ ਦਿਨ ਪੀ ਜੀ ਆਈ 'ਚ ਉਹਦਾ ਇਲਾਜ ਚੱਲਦਾ ਰਿਹਾ। ਉਸ ਤੋਂ ਬਾਅਦ ਡਾਕਟਰਾਂ ਨੂੰ ਡੈਥ ਕਲੀਅਰ ਕਰਤੀ ਵੀ ਇਹਦੀ ਡੈਥ ਹੋ ਗਈ।
ਇਹ ਤਾਂ ਜੋਰਾ ਜੀ,
ਪਰਿਵਾਰ ਨੂੰ ਬਹੁਤ ਵੱਡਾ ਨਾ ਪੂਰਾ ਹੋਣੇ ਵਾਲਾ ਘਾਟਾ, ਕਿਉਂਕਿ ਉਹ ਪਰਿਵਾਰ 'ਤੇ ਸਾਨੂੰ ਵੀ ਤਰਸ ਆਉਂਦਾ ਸੀ ਵੀ ਜਾ ਕੇ ਆਏ ਹਾਂ ਆਪਾਂ, ਖਬਰਾਂ ਵੀ ਲਾਈਆਂ, ਤੁਹਾਨੂੰ ਪਤਾ ਹੀ ਹੈ।
ਹੂੰ ਹੂੰ
ਅਤੇ ਇਹਦੇ ਬਾਰੇ ਵੀ ਆਪਾਂ ਜ਼ਰੂਰ।
ਜੋਰਾ ਜੀ, ਇਹ ਪਤਾ ਕਿਆ ਹੈ, ਤੁਸੀਂ ਤਰਸ ਕਰ ਰਹੇ ਹੋ, ਲੇਕਿਨ ਜਿਹੜਾ ਸਿਸਟਮ ਦੇ ਵਿੱਚ ਲੋਕ ਬੈਠੇ ਨੇ, ਜਿਹੜੇ ਪ੍ਰਸ਼ਾਸਨ ਦੇ ਵਿੱਚ ਲੋਕ ਬੈਠੇ ਨੇ, ਜਿਹੜੇ ਜ਼ਿੰਮੇਵਾਰ ਲੋਕ ਨੇ, ਉਹਨਾਂ ਨੂੰ ਆਮ ਜਨਤਾ ਦੇ ਤਾਂ ਤਰਸ ਆਉਂਦਾ ਨਹੀਂ ਕੋਈ ਵੀ, ਉਹਨਾਂ ਨੂੰ ਉਹਨਾਂ ਨੂੰ ਤਰਸ ਨਹੀਂ ਆਉਂਦਾ।
ਸਹੀ ਗੱਲ ਹੈ। ਹਾਂਜੀ
ਇਹ ਤਾਂ ਇੱਕ ਇੱਕ ਗੱਲ ਤੁਸੀਂ ਦੱਸ ਰਹੇ ਹੋ ਜਿਹੜਾ ਸਾਨੂੰ ਪਤਾ ਲੱਗਦਾ, ਹਜ਼ਾਰਾਂ ਚਿਰਾਗ ਨੇ ਜਿਹੜੇ ਡੇਲੀ ਰੋਡਾਂ ਦੇ ਉੱਪਰ ਇਹਨਾਂ ਆਵਾਰਾ ਜਾਨਵਰਾਂ, ਕੁੱਤਿਆਂ, ਗਾਵਾਂ, ਸਾਂਢਾਂ ਕਰਕੇ ਬੁੱਝਦੇ ਨੇ, ਹਨਾ, ਤੇ ਲੱਖਾਂ ਉਹ ਲੋਕ ਨੇ ਜਿਹੜੇ ਇਹਨਾਂ ਕੁੱਤਿਆਂ ਕਰਕੇ, ਇਹਨਾਂ ਗਾਵਾਂ ਸਾਂਢਾਂ ਕਰਕੇ ਜਿਹੜੇ ਜ਼ਖਮੀ ਹੁੰਦੇ ਨੇ, ਹਨਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ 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 ਹਾਂਜੀ,
ਤੇ ਪਰ ਕੀ ਹੈ ਵੀ ਅਸੀਂ ਕਰ ਵੀ ਕੀ ਸਕਦੇ ਹਾਂ? ਜਦੋਂ ਕਿਤੇ ਤੁਸੀਂ ਇਹਨਾਂ ਨੂੰ ਕਿਤੇ ਮਾਰਦੇ ਹੋ, ਤੁਹਾਡੇ ਤੇ ਪਰਚਾ ਹੋ ਜਾਂਦਾ। ਅੱਜ ਕਿਸੇ ਕੁੱਤੇ ਨੂੰ ਤੁਸੀਂ ਮਾਰਦੇ ਹੋ, ਤੁਹਾਡੇ ਤੇ ਪਰਚਾ ਹੋ ਜਾਣਾ ਉਲਟਾ। ਬਲਕਿ ਉਹਨਾਂ ਨੂੰ ਜਿਹੜੀਆਂ ਯੂਨੀਅਨ ਬਣੀਆਂ ਵੀ, ਜਿਹੜੀਆਂ ਸੰਸਥਾਵਾਂ ਬਣੀਆਂ ਵੀਆਂ, ਤੇ ਜਿਹੜੇ ਇਹਨਾਂ ਦੇ ਮਤਲਬ ਅਵਾਰਾ ਕੁੱਤਿਆਂ ਦੇ ਪ੍ਰਤੀ ਜਿਹੜਾ ਕੋਈ ਦਰਦ ਰੱਖਦੇ ਨੇ, ਉਹ ਫਿਰ ਆਪਣੇ ਘਰੇ ਕਿਉਂ ਨਹੀਂ ਲੈ ਕੇ ਜਾਂਦੇ ਇਹਨਾਂ ਨੂੰ? ਤੁਸੀਂ ਇਹ ਵੀ ਦੇਖੋ, ਉਹਨਾਂ ਦੇ ਘਰੇ ਲੈ ਕੇ ਜਾਓ, ਕਿੰਨੀਆਂ ਮਤਲਬ ਡੈਥਾਂ ਕੁੱਤਿਆਂ ਦੇ ਕਰਕੇ ਜਿਹੜੀਆਂ ਹੋ ਰਹੀਆਂ, ਕੋਈ ਡਰ ਕੇ ਬੱਚਾ ਦਹਿਲ ਕੇ ਮਰ ਜਾਂਦਾ ਕੋਈ, ਤਾਂ ਉਧਰ ਕਿਸੇ ਦਾ ਵੀ ਧਿਆਨ ਨਹੀਂ ਹੈ।
ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ। ਹਾਂ, ਕਾਫੀ ਜ਼ਿਆਦਾਤਰ ਜਿਹੜੇ ਹੈਗੇ ਆ ਇਸ ਤਰ੍ਹਾਂ ਦੇ ਕੇਸ ਆਉਂਦੇ ਰਹਿੰਦੇ ਆ, ਕੁੱਤਾ ਆ ਗਿਆ, ਡੈਥ ਹੋ ਗਈ, ਕੋਈ ਜਾਨਵਰ ਆ ਗਿਆ, ਕਿਉਂਕਿ ਆਪਣਾ ਕਿਉਂਕਿ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਆਪਾਂ ਨੇੜੇ ਰਹਿੰਦੇ ਹਾਂ, ਕਈ ਵਾਰੀ ਇਹ ਆਪਣੇ ਉੱਧਰ ਜਿਹੜੇ ਜੰਗਲੀ ਜਾਨਵਰ ਹੈ, ਚਲੋ ਉਹ ਤਾਂ ਵਿਚਾਰੇ ਮਜਬੂਰੀ ਹੈ ਉਹਨਾਂ ਦਾ, ਕੋਈ ਐਡਾ ਆਪਾਂ ਕਹਿ ਨਹੀਂ ਸਕਦੇ, ਪਰ ਉਹ ਵੀ ਕਈ ਵਾਰੀ ਗੱਡੀ 'ਚ ਆ ਕੇ ਵੱਜਦੇ ਆ, ਇਹ ਵੀ ਬਹੁਤ ਨੁਕਸਾਨਦਾਇਕ ਹੈ।
ਹੂੰ ਬਿਲਕੁਲ। ਹੂੰ ਹੂੰ
ਇੱਕ ਹੋਰ ਤੁਹਾਡੇ ਨਾਲ ਗੱਲ ਕਰਨੀ ਸੀਗੀ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਕਿ ਕੁਝ ਆਪੋ ਬਣੇ ਹੋਏ ਪੱਤਰਕਾਰ ਹੈ, ਉਹਨਾਂ ਬਾਰੇ ਵੀ ਆਪਾਂ ਜ਼ਰੂਰ ਗੱਲਬਾਤ ਕਰੀਏ, ਕਿਉਂਕਿ ਜਿਹਦੇ ਹੱਥ 'ਚ ਮੋਬਾਇਲ ਹੈ ਅੱਜ ਦੇ ਦਿਨ ਉਹ ਪੱਤਰਕਾਰ ਹੈ।
ਹੂੰ ਬਿਲਕੁਲ। ਹੂੰ
ਆਪਣਾ ਮੋਬਾਇਲ ਕੱਢ ਦਿੰਦਾ ਕਿਤੇ ਤਾਂ ਚਲੋ ਵਧੀਆ ਗੱਲ ਹੁੰਦੀ ਹੈ, ਦਿਖਾਉਣੀ ਹੁੰਦੀ ਹੈ ਲੋਕਾਂ ਨੂੰ, ਉਹ ਤਾਂ ਬਹੁਤ ਵਧੀਆ ਗੱਲ ਹੈ। ਪਰ ਕੁਝ ਇਸ ਤਰ੍ਹਾਂ ਦੀਆਂ ਬੇਤੁਕੀਆਂ ਗੱਲਾਂ ਬਹੁਤ ਸਾਡੀਆਂ ਸਾਡੇ ਸਾਹਮਣੇ ਆਉਂਦੀਆਂ, ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਜਿਹੜੀ ਗੱਲ ਦਾ ਕੋਈ ਸਿਰ ਮੂੰਹ ਨਹੀਂ ਹੁੰਦਾ ਉਹ ਵੀ ਚੱਕ ਕੇ ਚੱਕ ਕੇ ਸੋਸ਼ਲ ਮੀਡੀਆ 'ਤੇ ਪਾ ਦਿੰਦੇ, ਨਾ ਉਹਦਾ ਸਮਝ ਆਉਂਦੀ ਨਾ ਕੋਈ ਵਾਸਤਾ ਹੈ।
ਹੂੰ
ਆਪਾਂ ਦੇਖਦੇ ਹਾਂ ਗਰੁੱਪਾਂ 'ਚ ਕਿਸ ਤਰ੍ਹਾਂ ਦੀਆਂ ਵੀਡੀਓ ਪੈਂਦੀਆਂ ਰਹਿੰਦੀਆਂ। ਇਸ ਬਾਰੇ ਵੀ ਮਾੜਾ ਮੋਟਾ ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਚਾਨਣਾ ਪਾਓ।
ਜੋਰਾ ਜੀ, ਸੋਸ਼ਲ ਮੀਡੀਆ ਨੇ ਸਿਰਫ ਪੱਤਰਕਾਰ ਨਹੀਂ ਸਾਨੂੰ ਦਿੱਤੇ, ਸੋਸ਼ਲ ਮੀਡੀਆ ਨੇ ਸਾਨੂੰ ਪੱਤਰਕਾਰ ਨਹੀਂ ਦਿੱਤੇ, ਮਾਫ ਕਰਨਾ, ਪੱਤਰਕਾਰੀ ਦੇ ਖੇਤਰ ਦੇ ਵਿੱਚ ਵੀ ਬਲੈਕਮੇਲਿੰਗ ਦਾ ਜਿਹੜਾ ਧੰਦਾ ਹੈ, ਖਾਸ ਕਰਕੇ ਜਿਹੜਾ YouTube channel ਹਰ ਜਣਾ ਖਣਾ ਦੋ ਦੋ ਤਿੰਨ ਤਿੰਨ ਚੈਨਲ ਮਤਲਬ ਉਹ ਆਪਣੇ ਬਣਾਈ ਫਿਰਦਾ, ਜਿਹਨੂੰ ਫੋਟੋਗ੍ਰਾਫਰੀ ਬਾਰੇ ਦਾ ਊੜਾ ਆੜਾ ਨਹੀਂ ਆਉਂਦਾ, ਜਿਹਨੂੰ ਪੱਤਰਕਾਰੀ ਦਾ ਕੋਈ ਊੜਾ ਆੜਾ ਨਹੀਂ ਆਉਂਦਾ, ਜਿਹਨੂੰ ਚੈਨਲ ਦੇ ਮਤਲਬ ਸੋਸ਼ਲ ਮੀਡੀਆ ਦੇ ਉੱਪਰ ਜਿਵੇਂ ਟੀਵੀ ਚੈਨਲ, ਜਿਹੜੀ ਟੀਵੀ ਦੀ ਪੱਤਰਕਾਰੀ ਹੈ, ਚੈਨਲ ਦੀ ਜਿਹੜੀ ਪੱਤਰਕਾਰੀ ਹੈ, ਟੈਲੀਵਿਜ਼ਨ ਦੀ ਜਿਹੜੀ ਪੱਤਰਕਾਰੀ ਹੈ, ਉਹਦਾ ਉਹਨੂੰ ਮਿਆਰ ਉਹਦਾ ਕੋਈ ਪਤਾ ਨਹੀਂ ਹੈਗਾ।
ਹਾਂਜੀ ਹਾਂਜੀ, ਸਹੀ ਗੱਲ ਹੈ।
ਸਮਝ ਲਓ ਗੱਲ ਮੁੱਕਦੀ ਹੈ ਵੀ ਜਿਹਦੇ ਹੱਥ 'ਚ ਮੋਬਾਈਲ ਹੈ ਉਹਦਾ ਉਹ ਆਪਾਂ ਆਪ ਪੱਤਰਕਾਰ, ਉਹਦਾ ਆਪਣਾ ਚੈਨਲ ਹੈ। ਮਾਫ ਕਰਨਾ, ਸਾਰੇ ਬੰਦੇ ਨਹੀਂ, ਪਰ ਜ਼ਿਆਦਾਤਰ ਜ਼ਿਆਦਾਤਰ ਇਹਦੇ 'ਚ ਯੂਟਿਊਬਰ ਨੇ ਜਿਹੜੇ ਬਲੈਕਮੇਲਿੰਗ ਦਾ ਜਿਹੜਾ ਧੰਦਾ ਕਰਦੇ ਨੇ। ਅਸੀਂ ਆਪਾਂ ਆਪਣੇ ਨਿਊ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਨੇੜੇ ਆਪਾਂ ਦੇਖਦੇ ਹਾਂ ਵੀ ਜ਼ਿਆਦਾਤਰ ਕੁਛ ਕੁ ਬੰਦੇ ਹੈਗੇ ਨੇ ਜਿਹੜੇ ਕੰਮ ਬਕਾਇਦਾ ਕੰਮ ਕਰਦੇ ਨੇ, ਬਕਾਇਦਾ ਕੰਮ ਕਰਦੇ ਨੇ, ਆਪਣਾ ਰੁਜ਼ਗਾਰ ਉਹ ਚਲਾਉਂਦੇ ਨੇ, ਪਰ ਜ਼ਿਆਦਾਤਰ ਤਾਂ ਉਹਨਾਂ ਦਾ ਜਿਹੜਾ ਡੱਕਾ ਤੋੜਦੇ ਨੇ ਕੰਮ ਹੈ ਹੀ ਨਹੀਂ।
ਹਾਂਜੀ ਹਾਂਜੀ, ਵਧੀਆ, ਹਾਂਜੀ
ਸਵੇਰੇ ਸਵੇਰੇ ਤਿਆਰ ਹੋਏ ਤੇ ਸਾਰਾ ਦਿਨ ਉਹਨਾਂ ਦਾ ਬਲੈਕਮੇਲਿੰਗ ਦਾ। ਤੇ ਆਹ ਕੱਲਾ ਮਤਲਬ ਪੱਤਰਕਾਰ ਨਹੀਂ ਉਹਨਾਂ ਨੇ ਦਿੱਤਾ, ਜਿਹੜਾ YouTube ਹੈ, ਜਿਹੜਾ ਸੋਸ਼ਲ ਮੀਡੀਆ, ਉਹਨਾਂ ਇਕੱਲੇ ਪੱਤਰਕਾਰ ਨਹੀਂ ਦਿੱਤੇ, ਉਹਨਾਂ ਲੀਡਰ ਬਹੁਤ ਦਿੱਤੇ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ।
ਉਹ ਬੇਤੁਕੇ ਇਹੋ ਜਿਹੇ ਬੇਸਮਝ ਜਿਹੜੇ ਲੀਡਰ ਬਹੁਤ ਦਿੱਤੇ ਨੇ, ਬੁੱਧੀਜੀਵੀ ਬਹੁਤ ਦਿੱਤੇ ਨੇ, ਹਕੀਮ ਬਹੁਤ ਦਿੱਤੇ ਨੇ, ਵੈਦ ਬਹੁਤ ਦਿੱਤੇ ਨੇ, ਬਹੁਤ ਮਤਲਬ ਪੰਡਤ ਗਿਆਨੀ ਬਹੁਤ ਦਿੱਤੇ ਨੇ, ਬਹੁਤ ਗਿਆਨ ਘੋਟਦੇ ਨੇ, ਬਹੁਤ ਸਮਝਦਾਰੀ ਦੀਆਂ ਗੱਲਾਂ ਕਰਦੇ।
ਹਾਂਜੀ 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 ਹਾਂਜੀ।
ਆਪਾਂ ਵੀ ਉਹਨਾਂ ਦੇ ਵਿੱਚ ਹੀ ਆ ਗਏ ਹਾਂ, ਆਪਾਂ ਵੀ ਉਹਨਾਂ ਦੇ ਵਿੱਚ ਹੀ ਆ ਗਏ ਹਾਂ, ਆਪਾਂ ਵੀ ਇੱਥੇ ਗਿਆਨ ਘੋਟ ਰਹੇ ਹਾਂ ਬਹੁਤ।
ਇਹ ਕੁਛ
ਸਾਡੇ ਤੇ ਵੀ ਕਮੈਂਟ ਕਰਨਗੇ, ਚਲੋ ਸਿੱਧਾ ਲਿਖ ਕੇ ਨਹੀਂ ਤਾਂ ਕਰਨਗੇ ਤਾਂ ਅੰਦਰ ਖਾਤੇ ਦਾ ਜ਼ਰੂਰ ਗਾਲਾਂ ਕੱਢਣਗੇ ਵੀ ਅਸੀਂ ਵੀ ਅਸੀਂ ਵੀ ਸਮਝਦਾਰ ਬਣੇ ਬੈਠੇ ਹਾਂ।
ਹਾਂਜੀ ਹਾਂਜੀ, ਸਹੀ ਗੱਲ ਹੈ,
ਸਾਡੇ ਵਰਗੇ ਬਹੁਤ ਜਿਹੜੇ ਇਕੱਲਾ ਸਿਰਫ ਪੱਤਰਕਾਰ ਨਹੀਂ ਦਿੱਤੇ, ਬਲੈਕਮੇਲਿੰਗ ਲੋਕ ਵੀ ਬਹੁਤ ਬਲੈਕਮੇਲ ਕਰਦੇ ਨੇ। ਇਹ ਸੋਸ਼ਲ ਮੀਡੀਆ ਦੇ ਰਾਹੀਂ ਲੋਕ ਵੀ ਬਹੁਤ ਨਜਾਇਜ਼ ਫਾਇਦਾ ਉਠਾਉਂਦੇ ਨੇ।
ਸਹੀ ਗੱਲ ਹੈ। ਹਾਂਜੀ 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 ਹਾਂਜੀ
ਕਾਫੀ ਹੱਦ ਤੱਕ ਕਾਫੀ ਹੱਦ ਤੱਕ ਠੀਕ ਵੀ ਹੈ ਵੀ ਤੁਸੀਂ ਕਿਸੇ ਦੇ ਨਾਲ ਅਨਿਆਂ ਹੁੰਦਾ, ਤੁਸੀਂ ਉਹਦੀ ਵੀਡੀਓ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਉਹਨੂੰ ਪਾ ਦਿੰਦੇ ਹੋ, YouTube ਤੇ ਪਾ ਦਿੰਦੇ ਹੋ, Facebook ਤੇ ਪਾ ਦਿੰਦੇ ਹੋ, Instagram ਤੇ ਪਾ ਦਿੰਦੇ ਹੋ, ਹੋਰ ਤੁਸੀਂ ਐਪਾਂ ਦੇ ਵਿੱਚ ਕਿਤੇ ਵੀਡੀਓ ਸ਼ੇਅਰ ਕਰ ਦਿੰਦੇ ਹੋ, ਕਾਫੀ ਹੱਦ ਤੱਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਬਹੁਤ ਹੱਲ ਵੀ ਹੋਏ ਨੇ।
ਉਹ ਤਾਂ ਮੈਂ ਚਲੋ ਆਪਾਂ ਇਹ ਵੀ ਗੱਲ ਕਹਿਣੀ ਚਾਹੁੰਦੇ ਹਾਂ ਵੀ ਇਹ ਆਪਾਂ ਇਹਨੂੰ ਦੋ ਪਾਸੇ ਨੂੰ ਦੇਖ ਸਕਦੇ ਹਾਂ। ਇੱਕ ਤਾਂ ਚੰਗੇ ਪਾਸੇ ਨੂੰ ਵੀ ਹੈਗਾ, ਇੱਕ ਮਾੜਾ ਪੱਖ ਵੀ ਹੈ।
ਚੰਗਾ ਪੱਖ ਇੱਕ ਮਾੜਾ ਪੱਖ, ਇਹ ਕੁਦਰਤੀ ਗੱਲ ਹੈ, ਸਿੱਕੇ ਦੇ ਦੋ ਪਹਿਲੂ ਨੇ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਤੋਂ ਚੱਲਦਾ ਆ ਰਿਹਾ, ਪਹਿਲਾਂ ਤੋਂ ਚੱਲਦਾ ਆ ਰਿਹਾ। ਪੁਲਿਸ ਦੇ ਵਿੱਚ ਬਹੁਤ ਵਧੀਕੀਆਂ ਹੁੰਦੀਆਂ ਨੇ, ਹਰ ਮਹਿਕਮੇ ਦੇ ਵਿੱਚ ਬਹੁਤ ਕੁਝ ਹੁੰਦਾ, ਪਰ ਇਹ ਵੀ ਹਰ ਇੱਕ ਚੀਜ਼ ਨੂੰ ਵੀ ਆਪਾਂ ਸੋਸ਼ਲ ਕਰਨਾ ਕੋਈ ਜ਼ਰੂਰੀ ਨਹੀਂ ਹੁੰਦਾ, ਹਨਾ।
ਹਾਂਜੀ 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 ਹਾਂਜੀ
ਕਈ ਵਾਰੀ ਆਪਾਂ ਕਿਤੇ ਦੇਖਦੇ ਹਾਂ ਹੋਟਲਾਂ ਦੇ ਵਿੱਚ ਕੋਈ ਜਨਾਨੀ ਗਈ, ਕੋਈ ਬੰਦਾ ਗਿਆ, ਉਹ ਆਪਣੀ ਸਹਿਮਤੀ ਨਾਲ ਜਾਂਦੇ ਨੇ। ਜਿਹੜਾ ਕੋਈ ਹੋਟਲ ਦੇ ਵਿੱਚ ਹੋਟਲ ਤੱਕ ਹੋਟਲ ਦੇ ਰੂਮ ਤੱਕ ਪਹੁੰਚ ਗਿਆ, ਮਾਫ ਕਰਨਾ, ਸਾਰਿਆਂ ਨੂੰ ਪਤਾ ਹੈ, ਜਿਹੜਾ ਹੋਟਲ ਦੇ ਰੂਮ ਤੱਕ ਜਿਹੜਾ ਪੌੜੀਆਂ ਚੜ੍ਹ ਕੇ ਚਲੇ ਗਿਆ, ਕਿਲੋ ਕਿੰਨੇ ਕਿਲੋਮੀਟਰ ਜਾ ਕੇ ਉਹ ਚਲੇ ਗਿਆ, ਉਹ ਕੋਈ ਚੱਕ ਕੇ ਤੁਹਾਨੂੰ ਲੈ ਕੇ ਨਹੀਂ ਆਇਆ, ਘੱਟੋ ਘੱਟ ਆਪਣੀ ਸਹਿਮਤੀ ਤਾਂ ਹੈਗੀ ਆ ਨਾ।
ਹਾਂਜੀ ਹਾਂਜੀ ਹਾਂ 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 ਹਾਂ, ਸਹੀ ਗੱਲ ਹੈ। ਹਾਂਜੀ,
ਤੁਸੀਂ ਇੱਕਦਮ ਉਹਨੂੰ ਕਰਦੇ ਹੋ। ਬਹੁਤ ਵਾਰੀ ਸਾਨੂੰ ਕਿਸੇ ਗੱਲ ਦਾ ਪਤਾ ਵੀ ਨਹੀਂ ਹੁੰਦਾ ਕੀ ਮਜਬੂਰੀਆਂ ਹੁੰਦੀਆਂ ਨੇ, ਕੀ ਕਾਰਨ ਹੁੰਦਾ, ਅਸੀਂ ਚੱਕ ਕੇ ਅਸੀਂ ਅਸੀਂ ਸ਼ੇਅਰ ਕਰ ਦਿੰਦੇ ਹਾਂ ਤੇ ਨਾਲ ਥੱਲੇ ਜ਼ਰੂਰ ਲਿਖ ਦਿੰਦੇ ਵੀ ਅੱਗੇ ਸ਼ੇਅਰ ਕਰੋ, ਦੱਬ ਕੇ ਸ਼ੇਅਰ ਕਰੋ ਜੀ ਇਹਨੂੰ, ਠੀਕ ਹੈ ਨਾ।
ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਇਹ ਸਰਕਾਰਾਂ ਲੱਗਦਾ ਤੁਹਾਨੂੰ ਇਹਦੇ ਸਰਕਾਰਾਂ ਦਾ ਕੁਝ ਕੰਟਰੋਲ ਹੋ ਸਕਦਾ? ਕੋਈ ਸਰਕਾਰਾਂ ਇਹਦੇ 'ਤੇ ਬੰਦਿਸ਼ਾਂ ਕੁਛ ਕਰ ਸਕਦੀਆਂ, ਬੰਦਿਸ਼ਾਂ ਲਾ ਸਕਦੀ ਹੈ, ਸਰਕਾਰਾਂ ਰੋਕ ਸਕਦੀ ਹੈ? ਕਿਉਂਕਿ ਆਪਾਂ ਆਮ ਹੀ ਗੱਲ ਕਰਦੇ ਹਾਂ ਕਿ ਬਹੁਤ ਜ਼ਿਆਦਾ ਖਿਲਾਰਾ ਪੈ ਗਿਆ ਇਸ ਕੰਮ 'ਚ, ਤੁਹਾਨੂੰ ਵੀ ਪਤਾ ਹੀ ਹੈ, ਬਹੁਤ ਜ਼ਿਆਦਾ ਖਿਲਾਰਾ ਪੈਣ ਕਰਕੇ ਸਰਕਾਰਾਂ ਦਾ ਵੀ ਕੋਈ ਫਰਜ਼ ਬਣਦਾ ਹੈ ਕਿ ਇਸ 'ਤੇ ਕੁਛ ਨਾ ਕੁਛ ਤਾਂ ਰੋਕ ਲਗਾਈ ਜਾਵੇ, ਤਾਂ ਕਿ ਹਰ ਇੱਕ ਥੋੜ੍ਹੀ ਵੀ ਆਪਣਾ ਚੈਨਲ ਬਣਾ ਲਓ, ਆਪਣਾ ਚੈਨਲ ਬਣਾ ਕੇ ਲੋਗੋ ਲਾ ਲਓ, ਤਿੰਨ ਤਿੰਨ ਚਾਰ ਚਾਰ ਚੈਨਲ ਦੇ ਲੋਗੋ ਬਣਾ ਲਏ।
ਹੂੰ ਬਿਲਕੁਲ।
ਜਿਹੜੇ ਵਧੀਆ ਚੈਨਲ ਹੈ, ਟੀ ਵੀ ਚੈਨਲ ਹੈ, ਉਹ ਤਾਂ ਚੱਲਦੇ ਹੀ ਹੈ, ਚਲੋ ਵਧੀਆ ਗੱਲ ਹੈ, ਪਰ ਆਪੋ ਬਣੇ ਹੋਏ ਜਿਹੜੇ ਦੋ ਤੋਂ ਤਿੰਨ ਤਿੰਨ, ਤੁਹਾਨੂੰ ਪਤਾ ਮੈਕ ਮਿਲ ਜਾਂਦਾ ਪੰਜ ਚਾਰ ਸੌ ਰੁਪਏ ਦਾ, ਪੰਜ ਛੇ ਸੌ ਰੁਪਏ ਦਾ ਮਿਲ ਜਾਂਦਾ।
ਹੂੰ
ਸਰਕਾਰਾਂ ਇਸ ਵਿੱਚ ਵੱਲ ਧਿਆਨ ਦੇ ਰਹੀਆਂ, ਤੁਹਾਡਾ ਕੀ ਕਹਿਣਾ?
ਸਰਕਾਰਾਂ ਅਗਰ ਚਾਹੇ ਤਾਂ ਕੁਝ ਵੀ ਕਰ ਸਕਦੇ ਆ। ਜੇਕਰ ਸਰਕਾਰਾਂ ਚਾਹੇ, ਜਿਵੇਂ ਕਿ ਮੈਂ ਆਪਾਂ ਪਹਿਲਾਂ ਵੀ ਆਪਾਂ ਗੱਲ ਕਰ ਦਿੰਦੇ ਹਾਂ ਵੀ ਸਰਕਾਰ ਇੱਕ ਛਣ ਦੇ ਵਿੱਚ ਨੋਟਬੰਦੀ ਕਰ ਸਕਦੀ ਹੈ, ਇੱਕ ਛਣ ਦੇ ਵਿੱਚ ਉਹ ਲਾਲ ਬੱਤੀ ਬੰਦ ਕਰ ਸਕਦੀ ਹੈ। ਅਗਰ ਸਰਕਾਰ ਚਾਹੇ ਤਾਂ ਕੀ ਨਹੀਂ ਹੋ ਸਕਦਾ। ਸਾਡੇ ਬਹੁਤ ਬੇਤੁਕੇ ਸੈਕਸੀ ਐਪ ਕਿਆ ਹੋਰ ਮਤਲਬ ਬੇਤੁਕੇ ਐਪ ਹੈ ਜਿਹੜੇ ਉਹ ਬਹੁਤ ਚੱਲਦੇ ਬਹੁਤ ਕੰਟਰੀਆਂ ਦੇ ਵਿੱਚ, ਉਹ ਬੈਨ ਹੈ।
ਹਾਂਜੀ, ਉਹ ਬੈਨ ਹੈ।
ਦੂਰ ਕਿਉਂ ਜਾਣਾ ਤੁਸੀਂ, ਦੁਬਈ ਦੇ ਵਿੱਚ ਜਿੰਨੇ ਵੀ ਅਸ਼ਲੀਲ ਦੋ ਜਿਹਨੂੰ ਐਕਸ ਐਕਸ ਆਪਾਂ ਐਪ ਕਹਿ ਦਿੰਦੇ ਹਾਂ, ਉਹ ਉਹ ਬਿਲਕੁਲ ਪਾਬੰਦੀ ਉਹਨਾਂ ਤੇ, ਫਿਰ ਸਾਡੇ ਕਿਉਂ ਨਹੀਂ ਹੋ ਸਕਦੀ?
ਹਾਂਜੀ ਹਾਂਜੀ ਹਾਂਜੀ।
ਬਹੁਤ ਐਪਾਂ ਤੇ ਜਿਵੇਂ ਕਹਿੰਦੇ ਬਹੁਤ ਪ੍ਰੋਡਕਟ ਹੈ, ਬਹੁਤ ਚੀਜ਼ਾਂ ਨੇ, ਬਹੁਤ ਸੋ ਸਾਬਣ ਨੇ, ਬਹੁਤ ਖਾਣ ਪੀਣ ਦੀਆਂ ਚੀਜ਼ਾਂ ਨੇ, ਬਹੁਤ ਜਗ੍ਹਾ ਪਾਬੰਦੀ, ਆਰ ਓ ਤੇ ਬਹੁਤ ਜਗ੍ਹਾ ਪਾਬੰਦੀ, ਐਦਾਂ ਐਪਾਂ ਤੇ ਬਹੁਤ ਪਾਬੰਦੀ ਹੈ, ਪਰ ਸਾਡੇ ਇੱਥੇ ਬੇਲਗਾਮ ਹੈ ਸਾਰਾ ਕੁਝ। ਅਗਰ ਚਾਹੇ ਸਰਕਾਰ ਬਹੁਤ ਕੁਝ ਕਰ ਸਕਦੀ ਹੈ, ਪਰ ਮਾਫ ਕਰਨਾ ਬਹੁਤ ਸਿਆਸੀ ਲੋਕਾਂ ਦੀ ਤਾਂ ਮਤਲਬ ਕਹਿ ਸਿਆਸਤ ਇਹਦੇ ਨਾਲ ਚੱਲਦੀ ਹੈ। ਇੱਕ ਬਹੁਤ ਵੱਡੀ ਪਾਰਟੀ ਹਿੰਦੁਸਤਾਨ ਦੇ ਵਿੱਚ ਪਾਰਟੀ ਖੜੀ ਹੋਈ ਹੈ, ਉਹ ਸੋਸ਼ਲ ਮੀਡੀਆ ਦੇ ਰਾਹੀਂ ਖੜੀ ਹੋਈ ਹੈ ਉਹ, ਤੇ ਬਹੁਤ ਮਤਲਬ ਪਾਰਟੀਆਂ ਨੇ ਵੀ ਉਹਨਾਂ ਨੇ ਅੱਜ ਕੱਲ੍ਹ ਤੁਸੀਂ ਆਮ ਹੀ ਦੇਖ ਲਓ ਵੀ ਬੰਦਿਆਂ ਨੇ, ਜਿਹੜੇ ਸਿਆਸੀ ਲੋਕ ਨੇ ਉਹਨਾਂ ਦਾ ਪੱਕੇ ਬੰਦੇ ਮੋਬਾਈਲ ਲੈ ਕੇ ਪੱਤਰਕਾਰ ਦੇ ਤੌਰ ਤੇ ਉਹ ਪੱਕੇ ਕੈਮਰਾਮੈਨ ਆਪਣੇ ਤੌਰ ਤੇ ਰੱਖੇ ਹੋਏ ਨੇ, ਸੋਸ਼ਲ ਮੀਡੀਆ ਦਾ ਉਹ ਲਾਹਾ ਲੈਂਦੇ ਨੇ।
ਹਾਂ ਹਾਂ ਹਾਂ,
ਪਰ ਅੰਦਰ ਖਾਤੇ ਉਹ ਵੀ ਨਹੀਂ ਨਾ ਚਾਹੁੰਦੇ, ਕਿਉਂਕਿ ਉਹਨਾਂ ਦਾ ਵਿਚਾਰਿਆਂ ਦਾ ਦਾਲ ਫੁਲਕਾ ਉਹਨਾਂ ਦਾ ਮਾੜਾ ਮੋਟਾ ਜੋ ਕੋਈ ਚੱਲਦਾ।
ਸਹੀ ਹੈ।
ਅੱਗੇ ਆਪਾਂ ਕੀ ਦੇਖਦੇ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਆਪਾਂ ਕਿਤੇ ਪੱਤਰਕਾਰੀ ਸ਼ੁਰੂ ਕੀਤੀ ਸੀਗੀ ਵੀਹ ਪੱਚੀ ਸਾਲ ਪਹਿਲਾਂ, ਉਦੋਂ ਕੀ ਹੁੰਦਾ ਸੀਗਾ, ਪੱਤਰਕਾਰ ਜਾਂਦਾ ਸੀਗਾ ਆਪ ਦੀ ਫੋਟੋ ਆਪ ਦੇ ਕੈਮਰੇ ਦੇ ਵਿੱਚ ਆਪ ਖਿੱਚਦਾ ਸੀਗਾ, ਉਹਦਾ ਉਹਦਾ ਜ਼ਿੰਮੇਵਾਰੀ।
ਹਾਂਜੀ ਹਾਂਜੀ, ਖਿੱਚ ਲਿਆਉਂਦਾ ਸੀਗਾ। ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ।
ਹੁਣ ਅੱਜ ਕੱਲ੍ਹ ਆਪਾਂ ਕੀ ਕਰਦੇ ਹਾਂ, ਸਾਨੂੰ ਕਿਤੇ ਪ੍ਰੈਸ ਕਾਨਫਰੰਸ ਦਾ ਸੱਦਾ ਆਉਂਦਾ, ਅਸੀਂ ਤਾਂ ਜੀ ਬਾਹਰ ਹੈ ਕਿਤੇ ਫੋਟੋ ਖਿੱਚ ਕੇ ਭੇਜ ਦਿਓ, ਜਾਂ ਬਹੁਤ ਵਾਰੀ ਲੋਕ ਕਰਦੇ ਕਿ ਫੋਟੋ ਵੀ ਖਿੱਚ ਕੇ ਭੇਜਦੇ, ਗਰੁੱਪਾਂ ਦੀਆਂ ਫੋਟੋਆਂ ਵੀਡੀਓ ਬਣਾ ਕੇ ਉਹ ਸਾਨੂੰ ਭੇਜ ਦਿੰਦੇ ਹਨਾ।
ਹੂੰ। ਹਾਂ ਹਾਂ, ਵੀਡੀਓ ਬਣਾ ਕੇ, ਹਾਂ, ਇੱਕ ਦੂਜੇ ਨੂੰ ਸ਼ੇਅਰ ਕਰ ਦਿੰਦੇ।
ਤਾਂ ਹਾਂ, ਤਾਂ ਇਹ ਤਾਂ ਮਤਲਬ ਬਹੁਤ ਸੌਖਾ ਹੋ ਗਿਆ, ਕਿਉਂਕਿ ਲੀਡਰਾਂ ਵਾਸਤੇ ਵੀ, ਲੋਕਾਂ ਵਾਸਤੇ ਵੀ, ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਬਹੁਤ ਦੇ ਵਿਚਾਰੇ ਜਿਹੜੇ ਲੀਡਰ ਬਣੇ ਨੇ ਉਹ ਤਾਂ ਸੋਸ਼ਲ ਮੀਡੀਆ ਦੀ ਬਦੌਲਤ ਬਣੇ ਨੇ, ਬੁੱਧੀਜੀਵੀ ਬਣੇ ਨੇ, ਉਹਦੀ ਕਿੰਨੇ ਸੰਤ ਬਾਬੇ ਕਿੰਨਾ ਕੁਛ ਸੋਸ਼ਲ ਮੀਡੀਆ ਪ੍ਰਮੋਟ ਕਰ ਰਹੇ ਆ।
ਸਹੀ ਗੱਲ ਹੈ। ਹਾਂਜੀ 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 ਹਾਂਜੀ। ਹਾਂ।
ਕਾਫੀ ਹੱਦ ਤੱਕ ਠੀਕ ਵੀ ਹੈ, ਜਿਵੇਂ ਪਹਿਲਾਂ ਗੱਲ ਕਰਕੇ ਹਟਿਆ ਮੈਂ ਸਿੱਕੂ ਦੇ ਸਿੱਕੇ ਦੇ ਦੋ ਪਹਿਲੂ ਨੇ, ਕਾਫੀ ਹੱਦ ਤੱਕ ਠੀਕ ਵੀ ਹੈ, ਪਰ ਬਹੁਤ ਹੱਦ ਤੱਕ।
ਹੂੰ ਹੂੰ।
ਮੈਨੂੰ ਇੱਕ ਗੱਲ ਯਾਦ ਆ ਗਈ ਪਿੱਛੇ ਜੇ ਕੋਈ ਸ਼ਾਇਦ ਯੂਪੀ ਬਿਹਾਰ ਦੀ ਉਹ ਵੀਡੀਓ ਸੀਗੀ, ਕੋਈ ਪੁਲਿਸ ਦਾ ਕੋਈ ਆਫੀਸਰ ਸੀਗਾ ਮੀਟਿੰਗ ਦੇ ਵਿੱਚ, ਉਹ ਬੈਠਾ ਸੀਨੀਅਰ ਉਹਦੇ ਅਫਸਰ ਬੈਠੇ, ਤੁਹਾਨੂੰ ਪਿਸ਼ਾਬ ਆ ਗਿਆ ਬਹੁਤ ਜ਼ੋਰ ਦਾ।
ਅੱਛਾ। ਹਾਂਜੀ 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 ਹਾਂਜੀ।
ਉਹ ਕਿਤੇ ਬਾਥਰੂਮ, ਮਤਲਬ ਉਹਦੇ ਕੋਲ ਇੰਨਾ ਟਾਈਮ ਹੀ ਨਹੀਂ ਸੀ ਉਹ ਵੀ ਬਾਥਰੂਮ ਦੇ ਵਿੱਚ ਜਾਂਦਾ। ਉਹ ਜਿੱਦਾਂ ਮੀਟਿੰਗ ਹਾਲ ਤੋਂ ਕਿਤੇ ਬਾਹਰ ਨਿਕਲ ਕੇ ਨਾਲ ਲੱਗਦੀ ਉਹ ਪਿਸ਼ਾਬ ਲੱਗ ਗਿਆ ਕਰਨ, ਤੇ ਕੋਈ ਸਾਡੇ ਵਰਗਾ ਆਇਆ ਅਨਪੜ੍ਹ ਜਿਹਾ, ਉਹ ਉਹ ਚੱਕ ਕੇ ਮੋਬਾਈਲ ਦੇ ਨਾਲ ਵੀਡੀਓ ਲੱਗ ਗਿਆ ਬਣਾਉਣ।
ਅੱਛਾ ਅੱਛਾ
ਉਹਨੂੰ ਨਾਲ ਉਹ ਪਿਸ਼ਾਬ ਕਰ ਰਿਹਾ ਤੇ ਉਹਨੂੰ ਸਵਾਲ ਕਰ ਰਿਹਾ, ਮਤਲਬ ਉਹਦੀ ਮਜਬੂਰੀ ਦਾ ਉਹਦੀ ਮਜਬੂਰੀ ਦਾ ਕਿਸੇ ਨੂੰ ਕੋਈ ਉਹ ਨਹੀਂ ਹੈਗਾ, ਹਨਾ।
ਅੱਛਾ। ਹੂੰ, ਹਾਂ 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 ਹਾਂ, ਸਹੀ ਗੱਲ ਹੈ। ਹਾਂਜੀ ਹਾਂਜੀ।
ਇਹ ਇਹ ਚੀਜ਼ਾਂ ਆਪਾਂ ਰੋਕ ਵੀ ਨਹੀਂ ਸਕਦੇ, ਪਰ ਇਹਦਾ ਗਲਤ ਅਸਰ ਹੋ ਰਿਹਾ।
ਇੱਕ ਪੰਜਾਬ ਵਿੱਚ ਤੁਸੀਂ ਦੇਖਿਆ ਹੀ ਹੈ, ਸਰਕਾਰ ਦੇ ਵੀ ਚਾਰ ਸਾਲ ਦੇ ਲਗਭਗ ਹੋ ਗਏ, ਚਾਰ ਸਾਲ ਦੀ ਕਾਰਗੁਜ਼ਾਰੀ, ਕਿੰਨਾ ਕੁ ਵਿਕਾਸ ਹੋਇਆ ਆਪਣੇ ਪੰਜਾਬ ਦਾ, ਕਿੰਨਾ ਕੁ ਮਤਲਬ ਆਪਣੇ ਹਲਕੇ ਦਾ ਲਾ ਲਓ, ਪੂਰੇ ਪੰਜਾਬ ਦਾ ਲਾ ਲਓ, ਖਰੜ ਹਲਕੇ ਦਾ ਲਾ ਲਓ, ਮੋਹਾਲੀ ਦਾ ਲਾ ਲਓ, ਤੁਹਾਨੂੰ ਲੱਗਦਾ ਕਿੰਨਾ ਕੁ ਵਿਕਾਸ ਹੋਇਆ ਆਪਣਾ?
ਹੂੰ ਮਾਫ ਕਰਨਾ ਜੀ, ਮੈਂ ਜੋਰਾ ਜੀ ਕਿਤੇ ਆਏ ਨਾ ਨਾ ਹੋ ਜਾਵੇ ਕੱਲ੍ਹ ਨੂੰ ਪਰਚਾ ਹੋ ਜਾਵੇ ਮੇਰੇ ਤਾਂ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਇੱਕ ਵਾਰੀ ਮੈਂ ਇੱਕ ਖਬਰ ਲਾਤੀ ਸੀਗੀ, ਉਹ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਦਰਖਤ ਵਢਵਾਤੇ, ਉਹ ਮੇਰੀ ਰਿਪੋਰਟ ਤੇ ਆਇਆ ਸੀਗਾ, ਉਹਨੇ ਕੰਪਲੇਂਟ ਮੇਰੀ ਕਰਤੀ ਸੀਗੀ।
ਅੱਛਾ। ਹਾਂ ਹਾਂ ਹਾਂ।
ਮਾਫ ਕਰਨਾ, ਕਿਉਂਕਿ ਅਖਬਾਰਾਂ ਦੇ ਵਿੱਚ ਤਾਂ ਇਹੀ ਲੱਗਦਾ ਵੀ ਸਰਕਾਰ ਤਾਂ ਬਹੁਤ ਕਹਿੰਦੀ ਵੀ ਨੇਰੀਆਂ ਆਈਆਂ ਪਈਆਂ ਵਿਕਾਸ ਵਾਲੀਆਂ। ਆਪਾਂ ਦੇਖਦੇ ਹਾਂ ਕਿੱਥੇ ਮਾਨ ਸਾਹਿਬ, ਸੀਐਮ ਸਾਹਿਬ ਕਹੇ ਕਰਦੇ ਸੀਗੇ ਵੀ ਅਸੀਂ ਤਾਂ ਜੀ ਇਸ਼ਤਿਹਾਰ ਨਹੀਂ ਛਪਾਉਂਦੇ, ਅਸੀਂ ਕੰਧਾਂ ਤੇ ਪੋਸਟਰ ਨਹੀਂ ਲਾਉਂਦੇ, ਅਸੀਂ ਖੰਭਿਆਂ ਤੇ ਅਸੀਂ ਪੋਸਟਰ ਨਹੀਂ ਲਾਉਂਦੇ।
ਹਾਂਜੀ ਹਾਂਜੀ
ਪਰ ਤੁਸੀਂ ਦੇਖੋ, ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਇਸ਼ਤਿਹਾਰਬਾਜ਼ੀ ਹੋ ਰਹੀ ਹੈ, ਜਿੱਥੇ ਪੰਜਾਬੀ ਦੇ ਅਖਬਾਰਾਂ 'ਚ, ਹਿੰਦੀ ਅੰਗਰੇਜ਼ੀ ਦੇ ਅਖਬਾਰ, ਉੱਥੇ ਰਾਜਸਥਾਨ ਦੇ ਅਖਬਾਰਾਂ ਦੇ ਵਿੱਚ ਵੀ, ਗੁਜਰਾਤ ਤੱਕ ਦੇ ਅਖਬਾਰਾਂ, ਦਿੱਲੀ ਦੇ ਅਖਬਾਰਾਂ 'ਚ, ਹਨਾ, ਹਿਮਾਚਲ ਦੇ ਅਖਬਾਰਾਂ ਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ
ਪਰ ਇਹਨੂੰ ਤਾਂ ਦੇਖ ਕੇ ਮੈਨੂੰ ਵਿਕਾਸ ਲੱਗਦਾ, ਮਾਫ ਕਰਨਾ ਜੀ, ਹਨਾ, ਵੀ ਕਿਤੇ ਵਿਕਾਸ ਦੀ ਤਾਂ ਮੈਨੂੰ ਪਤਾ ਨਹੀਂ ਹੈਗਾ ਕਾ ਸਾਡਾ ਵਿਨਾਸ਼ ਨਾ ਹੋ ਜਾਏ, ਠੀਕ ਹੈ ਨਾ। ਪਤਾ ਹੀ ਹੈ ਲੋਕਾਂ ਨੂੰ ਸਾਰਿਆਂ ਨੂੰ ਵੀ, ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ
ਹੋਰ ਕੁਛ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਤੌਰ 'ਤੇ?
ਦਰਸ਼ਕਾਂ ਨਾਲ ਤਾਂ ਬਹੁਤ ਦਿਲ ਬਹੁਤ ਕਰਦਾ ਹੁੰਦਾ ਜੋਰਾ ਜੀ ਗੱਲਬਾਤ ਕਰਨ ਨੂੰ, ਪਰ ਮਾਫ ਕਰਨਾ, ਦਿੱਕਤ ਇਹ ਹੈ ਵੀ ਵੱਡੀ ਜਿਹੜੀ ਇੰਟਰਵਿਊ ਹੈ ਉਹ ਲੋਕ ਜ਼ਿਆਦਾਤਰ ਦੇਖਦੇ ਨੇ। ਇੱਕ ਬਹੁਤ ਵੱਡਾ ਆਪਾਂ ਦੇਖਦੇ ਹਾਂ ਵੀ YouTube ਦੇ ਵਿੱਚ ਲਿੰਕ ਤੇ ਲੋਕ ਕਲਿੱਕ ਨਹੀਂ ਕਰਦੇ ਕਦੇ ਵੀ। ਆਪਾਂ ਮਿਹਨਤ ਕਰਕੇ ਆਪਾਂ ਅੱਜ ਸਟੂਡੀਓ ਸਟੂਡੀਓ ਦੇ ਵਿੱਚ ਬੈਠੇ ਹਾਂ, ਬਹੁਤ ਘੱਟ ਲੋਕਾਂ ਨੂੰ ਪਤਾ ਵੀ ਜਿਹਦੇ ਅਸੀਂ ਸਟੂਡੀਓ ਦੇ ਵਿੱਚ ਬੈਠੇ ਹਾਂ, ਬਕਾਇਦਾ ਪ੍ਰੋਫੈਸ਼ਨਲ ਸਟੂਡੀਓ ਇਹ ਬਣਿਆ ਹੋਇਆ ਹਨ, ਲੱਖਾਂ ਰੁਪਏ ਅਸੀਂ ਇਹਦੇ ਉੱਪਰ ਲਾਇਆ ਹੋਇਆ।
ਸਹੀ ਗੱਲ ਹੈ। ਹਾਂਜੀ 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 ਹਾਂਜੀ, ਲੱਖਾਂ ਰੁਪਏ ਲਾਇਆ ਹੋਇਆ। ਹਾਂਜੀ,
ਪਰ ਅਸੀਂ ਤਾਂ ਉੱਦਾਂ ਤਾਂ ਹੈ ਨਹੀਂ ਮੋਬਾਈਲੀ ਪੱਤਰਕਾਰੀ ਜਾਂ ਅਸੀਂ ਉਹਦੇ ਹਿਸਾਬ ਦੇ ਨਾਲ ਤਾਂ ਆਪਾਂ ਬੈਠੇ ਹਾਂ ਮਿਹਨਤ ਕਰਕੇ ਉਰੇ, ਹਨ। ਪਰ ਬਹੁਤ ਵਾਰੀ ਜੋਰਾ ਜੀ ਹੁੰਦਾ ਕਿਆ ਵੀ ਇੱਕ ਤਾਂ ਲੋਕ ਵੱਡੀ ਇੰਟਰਵਿਊ ਨਹੀਂ ਦੇਖਦੇ, ਇੱਕ ਵੱਡੀ ਇੰਟਰਵਿਊ ਨਹੀਂ ਦੇਖਦੇ, ਉਸ ਤੋਂ ਬਾਅਦ ਮਾਫ ਕਰਨਾ, ਇੱਕ ਨਾ ਲੋਕ ਜ਼ਿਆਦਾਤਰ ਸਿੱਧਾ ਸਿੱਧੀ ਉਂਗਲੀ ਮਾਰਦੇ ਨੇ, ਜਿਹੜਾ ਉਹਦਾ ਲਿੰਕ ਬਣਿਆ ਹੋਇਆ ਲਿੰਕ ਤੇ ਕਲਿੱਕ ਨਹੀਂ ਕਰਦੇ।
ਸਹੀ ਗੱਲ ਹੈ। ਹਾਂਜੀ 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 ਹਾਂਜੀ, ਜਿਹੜਾ ਨੀਲਾ, ਨੀਲੇ ਦੇ ਉਹਦੇ ਤੇ, ਹਾਂ ਹਾਂ ਹਾਂ,
ਹਾਂ, ਨੀਲਾ ਜਿਹੜਾ ਬਣਿਆ ਹੁੰਦਾ ਨੀਲਾ, ਚਲੋ ਅੱਜ ਕੱਲ੍ਹ ਥੋੜ੍ਹਾ ਅਪਡੇਟ ਹੋ ਗਿਆ, ਪਰ ਲਿੰਕ ਤੇ ਜ਼ਰੂਰ ਇਹ ਵੀ ਬੇਨਤੀ ਨਾਲ ਮੈਂ ਜੋਰਾ ਜੀ ਦੇ ਜ਼ਰੀਏ ਤੁਹਾਨੂੰ ਕਰਦੇ ਹਾਂ ਵੀ ਲਿੰਕ ਜ਼ਰੂਰ ਤੁਸੀਂ ਖੋਲ੍ਹਿਆ ਕਰੋ, ਤਾਂ ਕਿ ਸਾਡੀ ਕੋਈ ਮਿਹਨਤ ਦਾ, ਸਾਡੇ ਵਰਗੇ ਬਹੁਤ ਨੇ ਜਿਹੜੇ ਸਾਡੇ ਨਾਲੋਂ ਕਿਤੇ ਜ਼ਿਆਦਾ ਉੱਪਰ ਮਿਹਨਤ ਕਰਦੇ ਨੇ, ਸੋਸ਼ਲ ਮੀਡੀਆ ਤੇ ਬੈਠੇ ਨੇ, ਹਨਾ।
ਸਹੀ ਗੱਲ ਹੈ। ਹਾਂਜੀ ਹਾਂਜੀ।
ਤੇ ਤੁਹਾਡੀਆਂ ਦੁਆਵਾਂ ਦੇ ਨਾਲ, ਤੁਹਾਡੇ ਪਿਆਰ ਦੇ ਨਾਲ ਵੀ ਅਸੀਂ ਵੀ ਉਡਾਰੀ ਮਾਰ ਰਹੇ ਹਾਂ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦਰਸ਼ਕਾਂ ਨੂੰ ਵੀ ਬੇਨਤੀ ਹੈ ਕਿ ਅਗਰ ਤੁਹਾਨੂੰ ਸਾਡਾ ਪ੍ਰੋਗਰਾਮ ਗੁਸਤਾਖੀ ਮਾਫ ਵਧੀਆ ਲੱਗਦਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਿੰਕ ਲਿੰਕ ਜ਼ਰੂਰ ਖੋਲ੍ਹਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਜੇ ਸਾਨੂੰ ਕੋਈ ਸਾਡੇ ਵਿੱਚ ਕੋਈ ਗਲਤੀ ਹੈ ਉਹ ਵੀ ਸਾਨੂੰ ਜ਼ਰੂਰ ਦੱਸਿਆ ਕਰੋ। ਅਗਰ ਤੁਹਾਨੂੰ ਸਾਡਾ ਪ੍ਰੋਗਰਾਮ ਵਧੀਆ ਲੱਗਦਾ ਤਾਂ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਨਾਲ ਜਿੰਨੀ ਵੀ ਜਾਣਕਾਰੀ ਹੈ ਹੋਰ ਲੋਕਾਂ ਨਾਲ ਵੀ ਸਾਂਝੀ ਹੋਏਗੀ।
ਬਿਲਕੁਲ।
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ, ਸ਼ੁਕਰੀਆ ਜੀ।